ਪੰਜਾਬ ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ, ਲੋਕਾਂ ਨੂੰ ਪੈ ਰਹੀ ਗਰਮੀ ਤੋਂ ਮਿਲੀ ਹੈ ਰਾਹਤ। ਪੰਜਾਬ ਦੇ ਵਿੱਚ ਆਈ ਤੇਜ਼ ਹਵਾ ਦੇ ਨਾਲ ਧੂੜ ਭਰੀ ਤੂਫਾਨ, ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਵੀ ਪਿਆ ਹੈ। ਗੱਲਬਾਤ ਦੌਰਾਨ ਲੋਕਾਂ ਨੇ ਕਿਹਾ ਕਿ ਅੱਤ ਦੀ ਗਰਮੀ ਨੇ ਲੋਕਾਂ ਦੇ ਸਾਹ ਸੁਕਾ ਰੱਖੇ ਸਨ, ਮੀਂਹ ਪੈਣ ਦੇ ਨਾਲ ਗਰਮੀ ਤੋਂ ਕਾਫੀ ਰਾਹਤ ਮਿਲੀ ਹੈ। ਸੋ ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਬਦਲਿਆ, ਜਿਸ ਦੇ ਕਰਕੇ ਲੋਕਾਂ ਨੂੰ ਅੱਤ ਦੀ ਪੈ ਰਹੀ ਗਰਮੀ ਤੋਂ ਥੋੜੀ ਬਹੁਤ ਰਾਹਤ ਮਿਲੀ ਹੈ। ਧੂੜ ਭਰੀਆਂ ਹਵਾਵਾਂ ਵੀ ਚੱਲੀਆਂ ਨੇ, ਜਿਸ ਦੇ ਕਰਕੇ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅੱਤ ਦੀ ਗਰਮੀ ਪੈ ਰਹੀ ਸੀ, ਜਿਸ ਦੇ ਕਰਕੇ ਸਾਰੇ ਹੀ ਲੋਕ ਪਰੇਸ਼ਾਨ ਸਨ, ਸਾਹ ਸੁੱਕੇ ਹੋਏ ਸਨ, ਪਰ ਇਸ ਬਾਰਿਸ਼ ਨੇ ਜਿਹੜਾ ਕਿ ਲੋਕਾਂ ਨੂੰ ਗਰਮੀ ਤੋਂ ਕਾਫੀ ਰਾਹਤ ਦਿੱਤੀ।
ਨਹੀਂ, ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਬਹੁਤ ਜ਼ਿਆਦਾ ਹੋ ਗਿਆ ਸੀ। ਇਹਦੇ ਨਾਲ ਕਸਟਮਰ ਦਾ ਫਰਕ ਪਏਗਾ, ਮਾਰਕੀਟ ਨਿਕਲਣਗੇ ਲੋਕ। ਗਰਮੀ ਕਰਕੇ ਨਿਕਲਦੇ ਹੀ ਨਹੀਂ ਸੀ, ਪੰਜ ਛੇ ਘੰਟੇ ਤੱਕ ਵੀ ਹੁੰਦਾ ਹੀ ਨਹੀਂ ਸੀ, ਲੂ ਹੀ ਸੀ।
ਸਰ, ਕਿਵੇਂ ਦੇਖ
ਤੇ ਅਸਰ ਪਏਗਾ, ਸਰੀਰ ਤੇ ਅਸਰ ਪਏਗਾ, ਬਿਮਾਰੀਆਂ ਤੇ ਅਸਰ ਪਏਗਾ, ਫਸਲ ਤੇ ਅਸਰ ਪਏਗਾ।
ਕਿਵੇਂ ਦੇਖਦੇ ਇਸ ਬਰਸਾਤ ਨੂੰ? ਰਾਹਤ ਰਾਹਤ ਦੀ ਸਾਹ?
ਬਿਲਕੁਲ, ਇਹ ਤਾਂ ਜਿਹਨੂੰ ਰਾਹਤ ਮਿਲੇਗੀ, ਥੋੜਾ ਬਹੁਤਾ ਤਾਂ ਰਿਲੈਕਸ ਮਿਲੇਗਾ। ਆਉਣ ਵਾਲੇ ਟਾਈਮ 'ਚ ਮੌਸਮ ਬਦਲੇਗਾ ਇਹਦੇ ਆਉਣ ਕਰਕੇ।